ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਮਲਜੀਤ ਕੌਰ ਹਾਜ਼ਰ ਇੱਕ ਹੋਰ ਨਵੀਂ ਵੀਡੀਓ ਲੈ ਕੇ। ਇਹ ਵੀਡੀਓ ਰਿਲੇਟਡ ਅੱਜ ਕਨੈਡਾ ਦੇ ਨਾਲ। ਕਨੈਡਾ ਵਿੱਚ ਮੇਰੇ ਡੈਡੀ ਆਪਣੇ ਹੱਥੀਂ ਸਬਜ਼ੀ ਬੀਜ ਕੇ, ਤੁਸੀਂ ਦੇਖ ਸਕਦੇ ਹੋ ਜਿੱਦਾਂ ਕਿ ਮੇਥੇ ਲੱਗੇ ਹੋਏ ਨੇ ਕਿੰਨੇ, ਉੱਥੇ ਹੁਣ ਵੀ ਮੇਥੇ ਉੱਗ ਰਹੇ ਨੇ। ਮੇਰੇ ਭਰਾ ਤੇ ਮੇਰੇ ਡੈਡੀ ਮਤਲਬ ਸਾਰੀ ਸਬਜ਼ੀ ਦੀ ਦੇਖਭਾਲ ਕਰ ਰਹੇ ਨੇ। ਆਹ ਦੇਖ ਸਕਦੇ ਤੁਸੀਂ ਕਿੰਨੇ ਵਧੀਆ ਮੇਥੇ ਉੱਗੇ ਹੋਏ ਨੇ। ਉੱਥੇ ਤਾਂ ਮਤਲਬ ਵਾਤਾਵਰਨ ਇੰਨਾ ਜ਼ਿਆਦਾ ਵਧੀਆ ਹੈ ਕਿ ਛੇਤੀ ਛੇਤੀ ਖਰਾਬ ਨਹੀਂ ਹੁੰਦੀ ਸਬਜ਼ੀ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਮੇਥੇ, ਕਿੰਨੇ ਚੌੜਾ ਪੱਤਾ, ਕਿੰਨੇ ਸੋਹਣੇ ਮੇਥੇ ਉੱਗੇ ਹੋਏ ਨੇ ਔਰ ਕਿੱਡੇ ਬੜੇ ਬੜੇ ਨੇ, ਕਿੰਨੀ ਗਰੋਥ ਹੈ ਇਹਨਾਂ ਦੀ। ਆਪਣੇ ਇੱਥੇ ਧੁੱਪਾਂ ਕਰਕੇ ਥੋੜ੍ਹੀ ਸਬਜ਼ੀਆਂ ਦਾ ਨੁਕਸਾਨ ਹੋ ਜਾਂਦਾ, ਨਹੀਂ ਸਬਜ਼ੀ ਤਾਂ ਦੇਖਭਾਲ ਵੱਧ ਮੰਗਦੀ ਹੈ, ਪਾਣੀ ਵੱਧ ਮੰਗਦੀ ਹੈ। ਤੁਸੀਂ ਦੇਖ ਸਕਦੇ ਹੋ ਇੱਧਰ ਵੇਲਾਂ ਲੱਗੀਆਂ ਹੋਈਆਂ ਨੇ ਗਰਮੀ ਦੀਆਂ ਜੋ ਵੀ ਵੇਲਾਂ ਨੇ, ਕੱਦੂ ਵਗੈਰਾ ਦੀਆਂ, ਆਪਣੇ ਕਰੇਲੇ ਵਗੈਰਾ, ਸਾਰੇ ਚੀਜ਼ਾਂ ਦੀਆਂ ਉਹ ਲਾਈਆਂ ਹੋਈਆਂ ਨੇ। ਤੁਸੀਂ ਮੇਥੇ ਦੇਖੋ ਕਿੰਨੇ ਮੇਥੇ ਵਧੀਆ ਨੇ। ਆਹ ਦੇਖੋ ਨੇੜੇ ਦੇ ਕਿੰਨੇ ਵਧੀਆ ਨੇ, ਪੱਤਾ ਬਹੁਤ ਚੌੜਾ। ਆਪਣੇ ਥੋੜ੍ਹੀ ਜਿਹੀ ਧੁੱਪਾਂ ਮਾਰ ਲੈਂਦੀ ਆ, ਮੌਸਮ ਖਰਾਬ ਕਰ ਦਿੰਦਾ, ਨਹੀਂ ਤਾਂ ਆਪਣੇ ਵੀ ਹੋ ਜਾਂਦੇ ਨੇ ਵਧੀਆ। ਦੇਖੋ ਵੇਲਾਂ ਲਾਈਆਂ ਹੋਈਆਂ ਨੇ ਸਾਰੇ ਕਾਸੇ ਦੀਆਂ। ਆਹ ਦੇਖੋ ਕਿੰਨਾ ਸੋਹਣੇ ਨੇ। ਲਓ ਜੀ, ਮੇਰੀ ਮੰਮੀ ਨੇ ਮੇਥੇ ਤੋੜ ਲਏ ਨੇ ਤੇ ਮਸ਼ੀਨ ਹੁੰਦੇ ਹੋਏ ਵੀ ਮੇਰੀ ਮੰਮੀ ਨੂੰ ਦਾਤੀ ਨਾਲ ਚੀਰਨੇ ਦਾ ਜ਼ਿਆਦਾ ਵਧੀਆ ਲੱਗਦਾ, ਦਾਤੀ ਨਾਲ ਚੀਰੇ ਜਾਂਦੇ ਨੇ। ਤੇ ਮੇਰੀ ਮੰਮੀ ਇੱਥੇ ਕਹਿੰਦੇ ਵੀ ਨੇ ਕਿ ਜਿੰਨੇ ਬਰੀਕ ਦਾਤੀ ਨਾਲ ਚੀਰੇ ਜਾਂਦੇ ਨੇ, ਓਨੇ ਮਸ਼ੀਨ ਨਾਲ ਵਧੀਆ ਨਹੀਂ ਚੀਰੇ ਜਾਂਦੇ ਹੈਗੇ। ਤੇ ਇਹਨਾਂ ਨੇ ਸ਼ੁਰੂ ਤੋਂ ਹੀ ਦਾਤੀ ਨਾਲ ਚੀਰੇ ਨੇ ਤੇ ਦਾਤੀ ਨਾਲ ਚੀਰਨ ਦੇ ਸ਼ੌਕੀਨ ਨੇ।